ਤਾਂ ਨਵਾਂ ਸ਼ਹਿਰ ਦੇ ਗੋਸਲਾ ਪਿੰਡ ਦੇ ਵਿੱਚ ਦੇਰ ਰਾਤ ਅਣਪਛਾਤੇ ਲੋਕਾਂ ਨੇ ਇੱਕ ਸੇਵਾ ਮੁਕਤ ਪੁਲਿਸ ਇੰਸਪੈਕਟਰ ਦੇ ਬੇਟੇ ਦੇ ਘਰ ਤੇ ਗੋਲੀਆਂ ਚਲਾਈਆਂ। ਅਣਪਛਾਤੇ ਲੋਕਾਂ ਨੇ ਘਰ ਦੇ ਗੇਟ ਖੋਲ ਫਾਇਰਿੰਗ ਕੀਤੀ। ਕੁੱਲ 3 ਗੋਲੀਆਂ ਚਲਾਈਆਂ ਗਈਆਂ ਨੇ। ਇਹ ਘਰ ਪਿੰਡ ਦੇ ਵਿਚਕਾਰ ਸਥਿਤ ਹੈ। ਜਦ ਰਾਤ ਨੂੰ ਗੋਲੀ ਚੱਲੀ ਤਾਂ ਨਾਲ ਵਾਲੇ ਘਰ ਦੇ ਕਿਸੇ ਵਿਅਕਤੀ ਨੇ ਹਨੇਰੇ ਦੇ ਵਿੱਚ ਇਸ ਘਟਨਾ ਦੀ ਵੀਡੀਓ ਬਣਾ ਲਈ। ਜਿਵੇਂ ਹੀ ਸਵੇਰੇ ਦਰਸ਼ਨ ਸਿੰਘ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ, ਉਸਨੇ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ।
ਗੇਟ ਬੰਦ ਕਰਕੇ ਚਲੇ ਗਿਆ ਤਾਲਾ ਲਾ ਕੇ।
ਰਾਤ ਰਾਤ ਹਾਂਜੀ।
ਰਾਤ ਨੂੰ 8 ਵਜੇ, ਸਵੇਰੇ 6 ਵਜੇ ਆਇਆ, 6:30 6:45, ਤੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਸੀਗੀਆਂ ਤੇ ਰੌਂਦ ਪਿਆ, ਖਾਲੀ ਖੋਲ ਸੀਗਾ ਪਿਆ। ਫਿਰ ਮੈਂ ਪੁਲਿਸ ਨੂੰ ਉਤਾਰ ਦੇ ਹੋ ਗਿਆ ਮੌਕੇ ਤੇ।
ਪੁਲਿਸ ਆਈ ਸੀ?
ਹਾਂਜੀ। ਹੁਣ ਜਾਂਚ ਕਰ ਸੀ, ਹੁਣ ਵੀ ਡਿਪਟੀ ਸਾਹਿਬ ਆਇਆ, ਉਹ ਆ ਗਿਆ ਪਿੱਛੇ, ਸੀਆਈਏ ਇੰਸਪੈਕਟਰ ਵੀ ਆ।
ਜਾਂਚ ਕਰ ਰਹੇ, ਕੀ ਬਣੇ? ਮਾਮਲਾ ਦਰਜ ਹੋ ਕਰਤੇ ਗਿਆ?
ਦਰਜ, ਪਰਚਾ ਦਰਜ।
ਕਿਸੇ ਨਾਲ ਰੰਜਿਸ਼ ਹੋ ਸਕਦਾ ਹੈ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਸਾਡੀ, ਕੋਈ ਦੁਸ਼ਮਣੀ ਨਹੀਂ ਪਿੰਡ ਦੇ ਵਿੱਚ ਕੋਈ।
ਇਹ ਮਕਾਨ ਕਿਸ ਦਾ ਹੈ?
ਇਹ ਮੇਰੇ ਲੜਕੇ ਦਾ ਹੈ, ਛੋਟੇ ਦਾ, ਉਹ ਇਟਲੀ ਰਹਿੰਦਾ, ਪ੍ਰਗਟ ਸਿੰਘ।
ਦੂਜੇ ਬੇਟੇ ਵੀ ਪੁਲਿਸ 'ਚ ਤੁਹਾਡੇ?
ਦੂਜੇ ਪਿੰਡ ਆ ਜਰਨੈਲ ਸਿੰਘ, ਇਹ ਵੀ ਲੜਕਾ ਮੇਰਾ।
ਪੁਲਿਸ 'ਚ।
ਮੇਰਾ ਜਿਹੜਾ ਬੜਾ ਲੜਕਾ ਉਹ ਐਕਸਪਾਇਰ ਹੋਇਆ, ਉਹ ਮੈਂ ਆਪਣੇ ਪੋਤੇ ਨੂੰ ਭਰਤੀ ਕਰਾਇਆ, ਉਹ ਵੀ ਨਾ ਹੋਣੀ ਆ।
ਰੰਜਿਸ਼ ਕਿਸੇ ਨੇ ਫਿਰ ਗੋਲੀ ਚੱਲਿਆ ਪਤਾ ਲੱਗਿਆ ਨਹੀਂ?
ਨਾ ਨਾ, ਸਾਡੀ ਰੰਜਿਸ਼ ਕਿਸੇ ਨਾਲ ਨਹੀਂ।
ਇਹ ਨਾ ਆਪਣੇ ਰਿਟਾਇਰ ਇੰਸਪੈਕਟਰ ਨੇ ਤੇ ਦਰਸ਼ਨ ਸਿੰਘ, ਇਹਨਾਂ ਦੇ ਘਰ ਨਾ ਇੱਕ ਬਾਹਰਲੇ ਬੰਨੇ ਇਹਨਾਂ ਦਾ ਬੇਟੇ ਦਾ ਇਟਲੀ ਗਿਆ ਹੈ, ਉਹਦਾ ਮਕਾਨ ਤਿਆਰ ਹੋਣ ਡਿਆ। ਉਹ ਜੋ ਇਹਨਾਂ ਨੇ ਦੱਸਿਆ ਵੀ ਸਵੇਰੇ ਉਹਨਾਂ 6:30 ਵਜੇ ਇੱਥੇ ਆਏ, ਇਹਨਾਂ ਨੇ ਆ ਕੇ ਦੇਖਿਆ ਵੀ ਇਹਨਾਂ ਦੇ ਘਰ ਦੇ ਨਾ ਗੇਟ ਦਾ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਉਹ ਤੋਂ ਬਾਅਦ ਇਹਨਾਂ ਨੂੰ ਖੋਲ ਮਿਲਿਆ। ਖੋਲ ਤੋਂ ਬਾਅਦ ਇਹਨਾਂ ਨੂੰ ਸ਼ੱਕ ਪਿਆ ਵੀ ਸਾਡੇ ਕਿਸੇ ਨੇ ਇੱਥੇ ਫਾਇਰ ਕੀਤੇ ਆ। ਉਸ ਸੰਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਆਏ ਹਾਂ ਮੌਕਾ ਦੇਖਣ।
ਕਿੰਨੇ ਫਾਇਰ ਸਾਹਮਣੇ ਪਤਾ ਲੱਗਿਆ?
ਤੇ ਇਹਨਾਂ ਦੇ ਮੁਤਾਬਕ ਕਹਿੰਦੇ ਵੀ ਦੋ ਫਾਇਰ ਹੋਏ ਆ ਤੇ ਉਹਦੇ ਬਾਅਦ ਚੈੱਕ ਕਰ ਰਹੇ ਵੀ ਕਿਸ ਨੇ ਹੋਇਆ।
ਕੋਈ ਰੰਜਿਸ਼ ਕਿਸੇ ਨਾਲ ਉਧਰ?
ਨਹੀਂ, ਫਿਲਹਾਲ ਕੋਈ ਰੰਜਿਸ਼ ਨਹੀਂ ਆ। ਇਹ ਆਪਣੇ ਪੁਲਿਸ ਪਰਿਵਾਰ ਆ, ਰਿਟਾਇਰ ਹੋਏ ਨੇ ਤੇ ਇਹਨਾਂ ਦਾ ਬੇਟਾ ਵੀ ਇੱਥੇ ਪੁਲਿਸ ਹੈ। ਜਿਹੜੀ ਕੋਈ ਜਾਤੀ ਰੰਜਿਸ਼ ਕਿਸੇ ਨਾਲ ਨਹੀਂ ਗੱਲ।
ਕੋਈ ਕੈਮਰੇ 'ਚ ਫੁਟੇਜ ਆਇਆ ਹੋ ਕੋਈ ਫੁਟੇਜ?
ਨਹੀਂ, ਹਜੇ ਫਿਲਹਾਲ ਅਸੀਂ ਮੌਕਾ ਵੇਖਣ ਆਏ ਹਾਂ, ਮੌਕੇ ਤੋਂ ਬਾਅਦ ਵੇਖਦੇ ਹਾਂ।
ਮਾਮਲਾ ਦਰਜ ਹੋ ਗਿਆ?
ਹਾਂ, ਮਾਮਲਾ ਦਰਜ ਕਰ।